ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਇਸ ਟਾਈਮ ਮੋਹਾਲੀ ਹਸਪੀਟਲ ਹਾਂ, ਫੋਰਟਿਸ ਹਸਪੀਟਲ ਸੌਰੀ, ਤੇ ਰਾਜਵੀਰ ਬਾਈ ਨੂੰ ਹੁਣੇ ਮਿਲ ਕੇ ਆਏ ਆ ਤੇ ਤੁਹਾਡੀਆਂ ਅਰਦਾਸਾਂ ਰੰਗ ਲਿਆ ਰਹੀਆਂ ਨੇ ਸਾਰਿਆਂ ਦੀਆਂ। ਬਾਈ ਚੜ੍ਹਦੀ ਕਲਾ 'ਚ ਹੈ, ਬਿਲਕੁਲ ਹਾਲਤ ਸਟੇਬਲ ਹੈ ਤੇ ਬੀਪੀ ਵੀ ਸਟੇਬਲ ਹੈ, ਹਾਰਟ ਬੀਟ ਵੀ ਠੀਕ ਚੱਲ ਰਹੀ ਹੈ। ਸਾਰੇ ਇਦਾਂ ਹੀ ਤੁਸੀਂ ਆਪਣੀਆਂ ਦੁਆਵਾਂ ਬਣਾ ਕੇ ਰੱਖੋ, ਅਰਦਾਸਾਂ ਕਰਦੇ ਰਹੋ। ਤੁਹਾਡੀਆਂ ਅਰਦਾਸਾਂ, ਤੁਹਾਡੀਆਂ ਦੁਆਵਾਂ ਰੰਗ ਲਿਆ ਰਹੀਆਂ ਨੇ ਤੇ ਵੀਰ ਸਾਡਾ ਚੜ੍ਹਦੀ ਕਲਾ 'ਚ ਹੈ, ਬਿਲਕੁਲ ਪੋਜ਼ਿਟਿਵ ਹੈ। ਤੇ ਤੁਹਾਡਾ ਸਾਰਿਆਂ ਦਾ ਧੰਨਵਾਦ। ਤੁਸੀਂ ਕੋਈ ਮੰਦਰ, ਕੋਈ ਮਸਜਿਦ, ਕੋਈ ਗੁਰੂ ਘਰ, ਹਰ ਇੱਕ ਤਰੀਕੇ ਦੇ ਨਾਲ ਤੁਹਾਨੂੰ ਸਾਰਿਆਂ ਨੂੰ ਬਹੁਤ ਫਿਕਰ ਹੈ ਬਾਈ ਰਾਜਵੀਰ ਦੀ ਹੈਲਥ ਦਾ, ਸਾਨੂੰ ਵੀ ਫਿਕਰ ਹੈ। ਤੇ ਬਾਈ ਬਿਲਕੁਲ ਚੜ੍ਹਦੀ ਕਲਾ 'ਚ ਹੈ, ਕੋਈ ਪੈਨਿਕ ਵਾਲੀ ਗੱਲ ਨਹੀਂ, ਕੋਈ ਟੈਨਸ਼ਨ ਵਾਲੀ ਗੱਲ ਨਹੀਂ। ਤੁਸੀਂ ਆਪਣੀਆਂ ਦੁਆਵਾਂ, ਆਪਣੀਆਂ ਅਰਦਾਸਾਂ ਐਦਾਂ ਹੀ ਬਰਕਰਾਰ ਰੱਖੋ। ਤੇ ਇੱਥੇ ਮੀਂਹ ਵੀ ਪੈ ਰਿਹਾ, ਥੋੜਾ ਥੋੜਾ ਮੀਂਹ ਪੈਣਾ ਸ਼ੁਰੂ ਹੋ ਚੁੱਕਿਆ। ਬਾਕੀ ਧੰਨਵਾਦ ਤੁਹਾਡਾ ਸਾਰਿਆਂ ਦਾ, thank you so much.